ਅੱਜ ਸਾਡਾ ਬਾਬੇ ਵਡਭਾਗ ਦਾ ਜਨਮ ਦਿਹਾੜਾ ਤੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਦਿਹਾੜਾ ਤੇ ਸਾਨੂੰ ਕਹੀਆਂ ਲਾ ਕੇ ਪੈਣ ਡੇ ਆ।
ਅੱਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਆਪਾਂ ਗੁਰਦੁਆਰੇ ਸ਼ਹੀਦ ਬਾਬਾ ਧੰਨਾ ਸਿੰਘ ਜੀ ਦੇ ਲੈਣ ਗਏ ਸੀਗੇ, ਉਹਨਾਂ ਨੇ ਗਾੜੀਆਂ ਜਿੰਦਰੇ ਮਾਰਤੇ ਆ।
ਇਹ ਝਗੜੇ ਦੀਆਂ ਤਸਵੀਰਾਂ ਨੇ Gurdaspur ਦੇ ਪਿੰਡ ਰੋੜਾਂਵਾਲੀ ਦੀਆਂ, ਜਿੱਥੇ ਦੋ ਧਿਰਾਂ ਦਾ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਨੂੰ ਲੈ ਕੇ ਜਾਣ ਤੋਂ ਵਿਵਾਦ ਹੋ ਗਿਆ। ਸੋਸ਼ਲ ਮੀਡੀਆ ਤੇ ਵਾਇਰਲ ਵੀਡੀਓ ਨੂੰ ਦੇਖ ਕੇ ਪਤਾ ਲੱਗਦਾ ਹੈ ਕਿ ਇੱਕ ਧਿਰ ਜੋ Baba Vadbhag Singh ਦਾ ਜਨਮ ਦਿਨ ਮਨਾਉਣ ਲਈ ਗੁਰਦੁਆਰਾ ਸਾਹਿਬ ਤੋਂ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਲੈਣ ਆਏ ਸਨ, ਪਰ ਪ੍ਰਬੰਧਕਾਂ ਨੇ ਉਹਨਾਂ ਨੂੰ ਸਰੂਪ ਦੇਣ ਤੋਂ ਇਨਕਾਰ ਕਰ ਦਿੱਤਾ ਤੇ ਇਸੇ ਕਰਕੇ ਦੋਹਾਂ ਧਿਰਾਂ ਦੇ ਵਿੱਚ ਕਾਫੀ ਬਹਿਸਬਾਜ਼ੀ ਹੋ ਗਈ। ਤੁਹਾਨੂੰ ਦੱਸ ਦਈਏ ਕਿ ਰਹਿਤ ਮਰਿਆਦਾ ਅਨੁਸਾਰ ਮੀਣੇ ਮਸੰਦ, ਧੀਰ ਮੱਲੀਏ, ਰਾਮ ਰਾਈਏ ਇਹਨਾਂ ਦੇ ਨਾਲ ਵਰਤਣ ਤੋਂ ਸਿੱਖਾਂ ਨੂੰ ਇਨਕਾਰ ਕੀਤਾ ਗਿਆ ਹੈ ਤੇ ਇਹ ਵੀ ਕਿਹਾ ਜਾ ਰਿਹਾ ਹੈ ਕਿ ਇਸੇ ਕਰਕੇ ਇਸ ਪਿੰਡ ਦੇ ਪ੍ਰਬੰਧਕਾਂ ਵੱਲੋਂ ਗੁਰੂ ਗ੍ਰੰਥ ਸਾਹਿਬ ਜੀ ਦੀ ਬੀੜ ਦੇਣ ਤੋਂ ਇਨਕਾਰ ਕੀਤਾ ਗਿਆ ਹੋਵੇ। ਬਾਕੀ ਸਿੱਖ ਸੰਗਤ ਦਾ ਇਸ ਬਾਰੇ ਕੀ ਵਿਚਾਰ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ।
ਇਹ ਉੱਤੋਂ ਦੂਜੀ ਪਾਰਟੀ ਆ ਗਈ ਨਾ, ਤੇ ਤੁਹਾਡੀ ਵੀ ਨਾਲ ਬੇਇੱਜ਼ਤੀ ਹੋਣੀ ਆ, ਪਾਰਟੀਆਂ ਦੀ ਵੀ ਹੋਣੀ।
ਉਹ ਅਸੀਂ ਕਰਾਂਗੇ, ਕੋਈ ਗੱਲ ਨਹੀਂ।
ਹੋਣੀ ਜਿਹੜੀ ਮਰਜ਼ੀ ਹੋਵੇ, ਕੋਈ ਗੱਲ ਨੀ, ਹੋਣੀ ਆ। ਇਹ ਹੁਣ ਤੇ ਆ ਗਈ ਆ, ਹੁਣ ਤੇ ਆ ਗਈ ਆ, ਇਹ ਤੁਸੀਂ ਲਿਆਉਂਦੇ ਜੇ।
ਹਾਂ, ਉਹ ਕਰ ਲਾਂਗੇ, ਕੋਈ ਨਹੀਂ ਉਹਨਾਂ
ਇਹ ਉਹਨਾਂ ਨੇ ਕੁਛ ਨਹੀਂ ਕੀਤਾ, ਇਹ ਤੁਸੀਂ ਡਏ ਹੋ ਬਾਹਰ ਕਿਤੇ ਵੀ ਕੋਈ ਨਹੀਂ ਕਰਦਾ ਇੰਡੀਆ 'ਚ।
ਕਿਤੇ ਨਹੀਂ ਕੋਈ ਕਰਦਾ, ਸਾਰਾ ਪਿੰਡ ਤੇ ਤੁਸੀਂ ਡੇ ਜੇ।
ਉੱਥੇ ਪੰਜ ਤਖਤਾਂ ਲੋ ਉਹ ਆ ਪ੍ਰਮਾਣ ਹੈ। ਜਿੱਥੇ ਨਹੀਂ ਕਰਦੇ ਉੱਥੇ ਇਤਿਹਾਸ ਪੜ੍ਹ ਕੇ
ਫੋਟੋ ਫੋਟੋ
ਜਦ ਵੱਖਰਾ ਛਪਾ ਅਸੀਂ ਨਹੀਂ ਜਾਣ ਦੇਣਾ, ਸਿੱਧੀ ਗੱਲ।
ਓਏ ਕਰੋ, ਬਣਾ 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 ਸੇ ਵੀਡੀਓ ਬਣਾ, ਵੀਡੀਓ ਬਣਾ।
ਨਹੀਂ ਜਾਣ ਦੇਣਾ, ਨਹੀਂ ਜਾਣ ਦੇਣਾ,
ਉਹ ਕੋਈ ਗੱਲ ਨਹੀਂ ਗਰਮੀ, ਅੱਜ ਤੂੰ ਅੰਮ੍ਰਿਤ ਛਕ ਲੈਣਾ, ਤੂੰ ਬੜਾ ਬਣ ਗਿਆ ਜਥੇਦਾਰ ਬਣ ਗਿਆ ਤੂੰ।
ਨਹੀਂ ਜਾਣ ਦੇਣਾ, ਨਹੀਂ ਜਾਣ ਦੇਣਾ। ਅੱਛਾ ਦੇਖੀ ਭਲਾ ਕਿਹੜਾ ਖੜਦਾ, ਵੇਖੀ ਭਲਾ ਇੱਥੇ ਲਹੂ ਨਿਕਲਣਗੇ।
ਕਈਆਂ ਵਾਲੀ ਕਿਹੜੀ ਕਈਆਂ ਸਾਨੂੰ ਫੜਨੀਆਂ ਆਉਂਦੀਆਂ ਵਾ, ਕਈਆਂ ਤੂੰ ਫੜ ਦਿੰਦੇ ਸਾਨੂੰ ਵੀ ਕਈਆਂ
ਤੂੰ ਕਿਹੜਾ
ਤੂੰ ਹੀ ਲੜਨਾ ਵਾ, ਲੜ ਕੇ ਵੇਖਣਾ ਵਾ।
ਲੜ ਕੇ
ਫੋਨ ਕਰ। ਉਹ ਸੁਣ ਲਓ, ਸੁਣ ਲਓ, ਸੁਣ ਲਓ। ਉਹ ਵੀਡੀਓ ਬਣਾ ਤਾਲਾ, ਉਹ ਵੀਡੀਓ ਬਣਾ ਤਾਲਾ, ਤਾਲੇ
ਸਰਲ
ਤਾਲੇ ਦੀ ਬਣਾ ਨਾਲ ਅੱਗੇ ਵੀਡੀਓ ਬਣਾ ਸਾਰੀ ਤੇ ਫੇਰ ਚੜਦੀ।
ਇੱਧਰ ਬਣਾ, ਇੰਨਾ ਬਣਾ।
ਗੱਲ ਸੁਣ ਮੇਰੀ।
ਬੋਲੇ ਸੋ ਨਿਹਾਲ।
ਉਹ ਚੁੱਪ ਚੁੱਪ, ਤੂੰ ਮੇਰੀ ਗੱਲ ਸੁਣ ਪਹਿਲਾਂ, ਮੇਰੀ ਗੱਲ ਸੁਣ, ਪਹਿਲਾਂ ਮੇਰੀ ਇੱਕ ਮਿੰਟ ਵੀਡੀਓ ਬਣਾਓ, ਇੱਕ ਮਿੰਟ ਪਹਿਲਾਂ ਮੇਰੀ ਗੱਲ ਸੁਣ ਲਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਪਿੰਡ ਰੋੜਾਂ ਵਾਲੀ ਆ ਜਿੰਦਰੇ ਵੇਖ ਲਓ ਤੇ ਜਿੰਦਰੇ ਵਿਖਾ।
ਪਿਆਰੀ ਸਾਧ ਸੰਗਤ ਜੀ, ਪਿਆਰੀ ਸਾਧ ਸੰਗਤ ਜੀ, ਅਸੀਂ ਪਿੰਡ ਰੋੜਾਂ ਵਾਲੀ ਦਾ ਬੋਲ ਰਹੇ ਹਾਂ। ਪਿਆਰੀ ਸਾਧ ਸੰਗਤ ਜੀ, ਤੇਰੀ ਕੀ ਰਾਤ ਆ?
ਤੂੰ ਕੀ ਕਹਿੰਦਾ ਵਾ?
ਤੇਰੀ ਰਾਤ ਕੀ ਆ? ਤੇਰੀ ਰਾਤ ਕੀ ਆ? ਤੇਰੀ ਰਾਤ ਕੀ ਆ? ਤੇਰੀ ਰਾਤ ਕੀ ਆ? ਉਹ ਨਾ ਬਣਾ ਵੀਡੀਓ, ਕਹੀ ਦੀ ਕਹੀ ਦੀ ਬਣਾ
ਸਾਡੇ ਕੋਲ ਨਹੀਂ ਕਹੀਆਂ, ਤੂੰ ਬਹੁਤਾ ਜਾਣਦਾ ਕਹੀਆਂ ਦਾ, ਤੂੰ ਸਮਝਦਾ ਵਾ।
ਮੇਰੀ ਗੱਲ ਸੁਣ।
ਤੂੰ ਕਹੀਆਂ ਸਮਝਦਾ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ। ਪਿਆਰੀ ਸਾਧ ਸੰਗਤ ਜੀ, ਅਸੀਂ ਰੋੜਾਂ ਵਾਲੀ ਦਾ ਬੋਲ ਰਹੇ ਹਾਂ। ਸਾਡੇ ਘਰ ਸਮਾਗਮ ਹੀ, ਪ੍ਰੋਗਰਾਮ ਹੀ, ਅਸੀਂ ਗੁਰੂ ਗ੍ਰੰਥ ਸਾਹਿਬ ਲੈਣ ਆਏ ਆ। ਸਾਨੂੰ ਆਪਣੇ ਪਿੰਡ ਦੇ ਗੁਰੂ ਗ੍ਰੰਥ ਸਾਹਿਬ ਨਹੀਂ ਦੇਂਦੇ। ਅੱਜ ਸਾਡਾ ਬਾਬੇ ਵਡਭਾਗ ਦਾ ਜਨਮ ਦਿਹਾੜਾ ਤੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਦਿਹਾੜਾ ਤੇ ਸਾਡੇ ਨੂੰ ਕਈਆਂ ਲਾ ਕੇ ਪੈਣ ਡੇ ਆ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਆ ਧੱਕੇ ਖਾਲੀ ਮਰ
ਬਾਬਾ ਹੁਣ ਭਾਵੇਂ ਸਿੱਖ ਨਹੀਂ ਆ ਨੰਬਰ ਜਾ ਐਵੇਂ ਕਰੂ ਗੱਲ ਕਰੀ ਦੀ ਕੋਈ।
ਬਹੁਤੇ ਲੋਕਾਂ ਨਾਲ ਲੜਾਈ ਪਾਉਣਾ। ਆਲੇ ਤੂੰ ਕਿਹੜਾ ਤੱਕ ਤੂੰ ਪਛਾਣ
ਕੋਈ ਗੱਲ ਨਹੀਂ।
ਤੂੰ ਜਾ ਭਰਾ, ਜਾ ਕੰਮ ਕਰ ਆਪਣਾ।
ਉਹ ਜਾ ਕਰ ਫਿਰ ਗੱਲ।
ਸਿਆਣਾ ਪਿਆਣਾ ਆਦਮੀ ਆ ਤੇ ਤੂੰ ਫੇਰ ਗੱਲ ਤੋਂ।
ਤੁਸੀਂ ਜਗ੍ਹਾ ਕੱਟਣੋਗੇ, ਤੁਸੀਂ ਜਗ੍ਹਾ ਕੱਟਣੋਗੇ।
ਚਲੋ ਏਦਾਂ ਕਰੋ, ਤੂੰ ਕਹਿੰਦਾ ਮੈਂ ਅਰਦਾਸ ਬੇਨਤੀ ਕਰ ਦੋ।
ਕਰੋ ਅਰਦਾਸ, ਬੇਨਤੀ ਕਰੋ।
ਹਾਂ,
ਅਰਦਾਸ ਹੀ ਕਰਨੀ ਆ, ਉੱਥੇ ਵੀ ਜਾਣਾ ਵਾ। ਆਹੋ, ਕਰ ਦੇ ਅਰਦਾਸ ਵੀ ਮਹਾਰਾਜ, ਅਸੀਂ ਤੁਹਾਡੇ ਨਾਲ ਜੁੜੇ ਆ, ਤੁਹਾਡੀ ਮਰਿਆਦਾ ਨਾਲ ਅਸੀਂ ਤੁਹਾਨੂੰ ਖਰਨਾ ਚਾਹੁੰਦੇ ਆ ਤੇ ਸਾਨੂੰ ਜਿਹੜਾ ਸ਼ਰਾਰਤੀ ਅਨਸਰ ਆ ਨਾ, ਉਹ ਨਹੀਂ ਖੜਦੇ ਮਹਾਰਾਜ, ਉਹ ਉਹ ਗੱਲ ਸੁਣ, ਕਰੋ ਅਰਦਾਸ।
ਅਰਦਾਸ ਬੇਨਤੀ ਕਰੋ ਜਿੰਦਰੇ ਲਾ ਵਿੱਚ। ਤੇ ਇਹਨੇ ਅਸੀਂ ਵੀ ਅੰਮ੍ਰਿਤ ਛਕੇ ਆ, ਅਸੀਂ ਕੋਈ ਉਦਾਂ ਤਾਂ ਨਹੀਂ ਆ, ਸਾਰੇ ਛਕੇ ਹੋਏ ਆ। ਨਹੀਂ, ਅੰਮ੍ਰਿਤ ਚਾਚਾ ਛਕਿਆ।
ਬਹੁਤੇ ਨੂੰ ਗੱਲਾਂ
ਅਸੀਂ ਨਹੀਂ ਖੜਦੇ, ਨਹੀਂ ਖੜਦੇ, ਨਹੀਂ ਖੜਦੇ।
ਨਹੀਂ ਮਹਾਰਾਜ, ਸੱਚੇ ਪਾਤਸ਼ਾਹ ਜਿਹੜਾ ਤੁਹਾਡੇ ਤੋਂ ਤੋੜਦਾ ਵਾ।
ਵੇਖੋ, ਕਿਸੇ ਨੇ ਫੱਟੀਆਂ ਫੜੀਆਂ, ਕਿਸੇ ਨੇ ਕਹੀਆਂ ਫੜੀਆਂ।
ਲੋਕੀ ਜੋੜਦੇ ਆ ਕਿ ਤੋੜਦੇ ਆ?
ਇਹ ਤੋੜਦੇ ਆ, ਜਿਹੜਾ ਕੱਟਣ ਹੋ ਗਏ ਆ।
ਜੋੜਦੇ ਆ ਕਿ ਹਾਂ।
ਕਿਸੇ ਦੀ ਮਰਿਆਦਾ ਨਹੀਂ ਹੈਗੀ, ਕਿਸੇ ਦੀ ਮਰਿਆਦਾ, ਕਿਸੇ ਦੀ ਮਰਿਆਦਾ, ਕਾਹਦੀ ਮਰਿਆਦਾ? ਕੀ ਮਰਿਆਦਾ ਤੇਰੀ? ਕੀ ਮਰਿਆਦਾ ਤੇਰੀ? ਕੀ ਤੇਰੀ ਮਰਿਆਦਾ? ਉਹਨਾਂ ਤੁਸੀਂ ਕੱਟ ਕੋਈ ਕਰਨਾ।
ਆਹਾ, ਉਹੀ ਬਹੁਤਾ ਹੈ, ਸਾਡਾ ਨਹੀਂ ਕੋਈ।
ਤੂੰ ਰਜਿਸਟਰੀ ਕਰਾਈ ਆ?
ਆਹਾ,
ਤੂੰ ਰਜਿਸਟਰੀ ਕਰਾਈ ਆ?
ਪਰ ਤੂੰ ਕੱਲੇ ਨੂੰ ਕਰਾਇਆ ਵਾ, ਸਾਰੀ ਉਮਰ ਅਸੀਂ ਇੱਥੇ ਚਲਾਈ ਆ।
ਤੂੰ ਰਜਿਸਟਰੀ ਕਰਾਈ ਆ?
ਇਹ ਸਾਰਿਆਂ ਦਾ ਵਾ, ਤੇਰਾ ਪਿੱਛੋਂ ਆਇਆ ਏ। ਹਾਂ,
ਉਹ ਤੁਹਾਡੇ ਘਰ ਭੁੱਖੀ ਚੜੀ ਆ, ਉੱਥੇ ਗੁਰੂ ਗ੍ਰੰਥ ਸਾਹਿਬ ਜਾਂਦੇ।
ਬਾਅਦ ਚੋਂ ਕਰਾ ਲਿਓ,
ਕੋਈ ਆੜ ਬਣਾਉਣਾ ਬਾਅਦ ਤੇ ਮਨਾਓ।
ਬਾਅਦ ਚ ਕਰਾ ਲਓ।
ਆਹੋ, ਕਿਉਂ ਕਿਉਂ ਨਹੀਂ ਮਰਿਆਦਾ?
ਜਿਹੜਾ ਕੋਈ ਗੁਰੂ ਦਾ ਰੱਖਿਆ ਹੋਵੇ।
ਚਾਚਾ, ਮੇਰੀ ਗੱਲ ਸੁਣ, ਤੂੰ ਅੰਮ੍ਰਿਤ ਛਕਿਆ ਨਾ?
ਆਹਾਂ।
ਤੇ ਤੈਨੂੰ ਪੰਜਾਂ ਪਿਆਰਿਆਂ ਨੇ ਕੀ ਆਖਿਆ ਸੀਗਾ?
ਕੀ ਆਖਿਆ ਸੀ?
ਕੀ ਆਖਿਆ?
ਨਹੀਂ, ਗੁਰੂ ਗ੍ਰੰਥ ਸਾਹਿਬ ਪਹਿਲਾਂ ਕੀ ਅਸੀਂ ਗੁਰੂਆਂ ਦੀ ਬਾਣੀ ਸਾਰੀ। ਕੀ ਆਖਿਆ ਵੀ ਬਾਅਦ ਚ ਗੁਰੂਆਂ ਦੀ ਬਾਣੀ ਆ, ਭਗਤਾਂ ਦੀ ਬਾਣੀ ਆ ਸਾਰੀ।
ਅੱਜ ਤੋਂ ਬਗੈਰ।
ਅੱਜ ਅੰਮ੍ਰਿਤ ਛਕ ਲਿਆ, ਕਹਿੰਦੇ ਅਸੀਂ ਭਾਵੇਂ ਮਜ਼ਾਕ ਵਾਲੇ ਹੋ ਗਏ ਆ।
ਉਹ ਨੰਬਰ ਲਾ ਇੱਥੇ ਪੁੱਛਣਾ ਲਾ ਜਾ ਨੰਬਰ, ਉਹ ਗੱਲ ਨੰਬਰ ਲਾ, ਫੇਰ ਜਿਹੜਾ ਗੱਲ
ਇਹ ਤੋੜਦੇ ਆ। ਉਹ ਕਹਿੰਦਾ ਇੱਕ ਨਾ ਗੁਰਦੁਆਰਾ ਵੱਖਰਾ ਬਣਾ ਲਓ ਤੁਸੀਂ ਇਹ।
ਤੁਹਾਡਾ ਗੁਰੂ ਨਾਲ ਪੀਰ ਹੈ ਤੁਹਾਡਾ, ਗੁਰੂ ਬਣ ਕੇ ਬਹਿ ਗਏ ਤੁਸੀਂ।
ਗੁਰਦੁਆਰਾ ਵੱਖਰਾ ਬਣਾ ਲਓ। ਉਹ ਨਹੀਂ, ਗੁਰੂ ਗ੍ਰੰਥ ਸਾਹਿਬ ਹੀ ਹੋਣਾ।
ਹੱਥ ਜੋੜਨੋਂ ਨਹੀਂ ਯਾਰ ਮੰਨਦਾ ਨਹੀਂ ਯਾਰ, ਜਾ ਜਾ।
ਕਿਉਂ ਕੀ ਹੱਥ ਕਿਉਂ ਜੋੜਨਾ ਤੂੰ? ਆਹੋ, ਕਿਉਂ ਨੀ ਦਿੰਦਾ? ਕਿਉਂ ਨੀ ਦਿੰਦਾ? ਤੂੰ ਰਜਿਸਟਰੀ ਕਰਾਈ ਆ?
ਯਾਰ, ਜਦੋਂ ਕਹਿੰਦੇ ਵੀ ਨਹੀਂ ਜਾਣਾ, ਨਹੀਂ ਕਹਿੰਦੇ ਦੇਣਾ, ਗੱਲ ਮੁੱਕੀ।
ਕੌਣ ਕਹਿੰਦਾ? ਤੂੰ ਹੀ ਕਹਿੰਦਾ, ਤੂੰ ਕਹਿੰਦਾ ਈ ਓ। ਤੂੰ ਕਿਹੜੀ ਗੱਲੋਂ ਨੀ ਦੇਣਾ? ਤੇਰੀ ਮਰਾਦਾ ਕੀ ਆ?
ਹਾਂ, ਕਿਹਦਾ?
ਤੇਰੀ ਮਰਾਦਾ ਕੀ ਆ? ਤੇਰੀ ਮਰਾਦਾ ਹੈਗਾ ਬੜੀ ਤੂੰ ਕਿਹੜੀ ਮਰਾਦਾ ਰੱਖਦਾ ਤੂੰ?
ਮੈਂ ਸਿਰਫ ਗੁਰੂ ਨੂੰ ਕਿਸੇ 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 ਕੰਮ ਮੰਨਦਾ ਨਹੀਂ।
ਕਿਹੜੀ ਮਰਾਦਾ? ਮੈਂ ਤੈਨੂੰ ਗੱਲ ਗਿਣ ਕੇ ਦੱਸਣਾ। ਹਾਂ, ਕੀ ਮਰਾਦਾ ਤੇਰੀ?
ਤੈਨੂੰ ਨਹੀਂ ਪਤਾ ਤੂੰ ਕਰਨੀ ਲੜਾਈ ਇੱਥੇ ਪਤਾ ਨਹੀਂ ਉਹ ਦੱਸਦਾ ਗੱਲ ਤੈਨੂੰ।
ਕੀ ਮਰਾਦਾ? ਆਹੋ, ਲੜਾਈ
ਬੰਦੇ ਦਾ ਬਣ ਜਾ, ਦੱਸਦੀ ਉਹ ਗੱਲ ਤੈਨੂੰ।
ਲੜਾਈ ਤੂੰ ਕਿਹੜਾ ਬਣਦਾ? ਨਹੀਂ, ਪੁੱਛ ਮੈਂ ਕਿਹੜੀ ਗੱਲ ਬੰਦਾ
ਦੱਸਦੀ ਉਹ ਗੱਲ ਤੈਨੂੰ।
ਉਹ ਕਹਿੰਦੇ ਪੁਲਿਸ ਨੂੰ ਫੋਨ ਕਰ, ਕਰ ਫੋਨ। ਆਹੋ,
ਚਲੋ ਚੱਲ ਭਜਣਾ ਮੈਂ।
ਬਾਕੀ ਵੇਖਣ ਨੂੰ ਨਹੀਂ ਜਿੱਦਾਂ ਵੇਖਣ।
ਇਹੋ ਜਿਹੀ ਜਾਂਚ ਕਰੀ ਸਾਨੂੰ ਕੋਈ ਚਲੋ ਯਾਰ,
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਕੌਮ ਦੇ ਉੱਤੇ ਭੀੜ ਪਈ ਆ ਪਿੰਡ ਰੋੜਾਂਵਾਲੀ ਵਿਖੇ, ਸਾਰੀ ਸੰਗਤ ਇਕੱਠੀ ਹੋਈ ਆ ਜੀ, ਜੋ ਸਵੇਰੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਲੈਣ ਗਏ ਨੇ ਸਾਡੇ ਵੀਰ ਰਾਜਕੁਮਾਰ ਜੀ, ਇਹਨਾਂ ਨੂੰ ਗੁਰੂ ਗ੍ਰੰਥ ਸਾਹਿਬ ਲੈਣ ਤੋਂ ਰੋਕਿਆ ਗਿਆ ਵਾ ਪਿੰਡ ਵਾਲਿਆਂ ਵੱਲੋਂ ਤੇ ਪੂਰੀ ਰਹਿਤ ਮਰਿਆਦਾ ਦੇ ਵਿੱਚ ਰਹਿੰਦੇ ਨੇ, ਅੰਮ੍ਰਿਤਪਾਨ ਕੀਤੇ ਹੋਏ ਆ ਸਾਰੇ ਪਰਿਵਾਰ ਨੇ। ਇਸ ਵਾਸਤੇ ਸਾਰੇ ਵੀਰ ਭਰਾ ਇਕੱਠੇ ਹੋਏ ਨੇ, ਜੋ ਇਹਨਾਂ ਨੇ ਰੋਕਿਆ ਉਹਦੇ ਬਾਰੇ ਪੁੱਛਣ ਬਾਰੇ ਵੀ ਕੀ ਕਾਰਨ ਵਾ ਇਹਦਾ ਪੁੱਛਣ ਦਾ। ਤੇ ਤੁਸੀਂ ਦਿਓ ਕਾਲੀਆ ਸਾਹਿਬ, ਤੁਸੀਂ ਦੱਸੋ ਆਪਣਾ ਵੀ। ਹਾਂਜੀ ਰਾਜਕੁਮਾਰ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਹੀ ਗਰੁੱਪ ਵਾਲੇ, ਸਾਰੇ ਹੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਬੇਨਤੀ ਇਹ ਹੈ ਕਿ ਪਿੰਡ ਰੋੜਾਂਵਾਲੀ ਵਿਖੇ ਅੱਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਲੈਣ ਗਏ ਆਪਾਂ। ਧੰਨ ਧੰਨ Baba Vadbhag Singh ਜੀ ਦਾ ਜਨਮ ਦਿਹਾੜਾ ਹਰ ਸਾਲ ਦੀ ਤਰ੍ਹਾਂ ਗੁਰੂ ਰਹਿਤ ਮਰਜ਼ਾਦਾ ਨਾਲ ਮਨਾਇਆ ਜਾਂਦਾ। ਕੋਈ ਇੱਥੇ ਕੋਈ ਡੋਲੀ ਨਹੀਂ ਖੜਾਈ ਜਾਂਦੀ, ਕੋਈ ਇੱਥੇ ਸਿਰ ਨਹੀਂ ਮਾਰਿਆ ਜਾਂਦਾ, ਕੋਈ ਇੱਥੇ ਕੋਈ ਬੇਅਦਬੀ ਨਹੀਂ ਹੁੰਦੀ।
ਗੁਰੂ ਗ੍ਰੰਥ ਸਾਹਿਬ ਜੀ ਦਾ ਸਤਿਕਾਰ ਕਰਦੇ ਹਾਂ ਤੇ ਗੁਰੂ ਗ੍ਰੰਥ ਸਾਹਿਬ ਜੀ ਦਾ ਸਤਿਕਾਰ ਕਰਦੇ ਆਏ ਆ। ਤੇ ਅੱਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਆਪਾਂ ਗੁਰਦੁਆਰੇ ਸ਼ਹੀਦ ਬਾਬਾ ਧੰਨਾ ਸਿੰਘ ਜੀ ਦੇ ਲੈਣ ਗਏ ਸੀਗੇ, ਉਹਨਾਂ ਨੇ ਗਾੜੀਓਂ ਜਿੰਦਰੇ ਮਾਰਤੇ ਆ ਤੇ ਆਪਾਂ ਸੁੱਖ ਆਸਣ ਕਰਨ ਵਾਸਤੇ ਤੰਦੋਵਾ ਸਾਹਿਬ ਲੈ ਕੇ ਆਪਾਂ ਕਰਕੇ ਗਏ ਆ ਸੁੱਖ ਆਸਣ। ਆਪਾਂ ਦੁਬਾਰਾ ਫੇਰ ਲੈਣ ਗਏ ਆ ਤੇ ਸਾਡੇ ਜਾਂਦਿਆਂ ਨੂੰ ਜਿੰਦਰੇ ਮਾਰਤੇ ਆ ਤੇ ਸਾਨੂੰ ਕਹੀਆਂ ਲੈ ਕੇ ਤੇ ਮਤਲਬ ਵੀ ਡਾਟ ਲੈ ਕੇ ਪਏ ਆ ਉੱਥੇ ਸਾਰੇ, ਕੋਈ ਇੱਟਾਂ ਲੈ ਕੇ ਪਿਆ ਵਾ ਤੇ ਇਹਨਾਂ ਨੇ ਸਾਡੀ ਬਹੁਤ ਹੀ ਬੇਇੱਜ਼ਤੀ ਕੀਤੀ ਆ। ਇਹ ਜਿੰਨੇ ਵੀ ਆਗੂ ਇੱਥੋਂ ਦੇ ਰੋੜਾਂ ਵਾਲੀ ਦੇ ਪ੍ਰਧਾਨ ਨੇ ਸਭ ਜਿੰਨੇ ਵੀ ਆ, ਇਹਨਾਂ ਨੇ ਸਾਰਿਆਂ ਨੇ ਸਾਡੇ ਬਦਤਮੀਜ਼ੀ ਕੀਤੀ ਸਾਡੇ ਨਾਲ ਤੇ ਸਾਨੂੰ ਗੋਲ ਗਲਾਜੀ ਕੀਤੀ ਆ, ਗਾਲਾਂ ਕੱਢੀਆਂ ਸਾਨੂੰ ਤੇ ਗੁਰੂ ਬਾਰੇ ਮੰਦਾ ਚੰਗਾ ਬੋਲਿਆ ਸਾਨੂੰ। ਤੇ ਮੈਂ ਇਹਨਾਂ ਨੂੰ ਇਹੋ ਹੀ ਅਪੀਲ ਕਰਦਾ ਵਾਂ ਆਪਣੇ ਜਥੇਬੰਦੀਆਂ ਨੂੰ, ਹੋਰ ਵੀ ਜਿੰਨੇ ਵੀ ਸਾਡੇ ਜਥੇਬੰਦੀਆਂ ਹੋਰ ਅਕਾਲ ਤਖਤ ਜਿੰਨੇ ਵੀ ਗੁਰੂ ਮਹਾਰਾਜ ਨਾਲ ਜੁੜੇ ਆ, ਮੈਂ ਇਹੋ ਹੀ ਕਹਿਣਾ ਚਾਹੁੰਦਾ ਵੀ ਗੁਰੂ ਗ੍ਰੰਥ ਸਾਹਿਬ ਨਾਲ ਲੋਕੀ ਜੋੜਦੇ ਆ ਤੇ ਇਹ ਸਾਡੇ ਪਿੰਡ ਦੇ ਗੁਰੂ ਗ੍ਰੰਥ ਸਾਹਿਬ ਨਾਲੋਂ ਤੋੜਦੇ ਆ। ਤੇ ਗੁਰੂ ਸਾਹਿਬ ਨੇ ਹਦਾਇਤ ਇਹੋ ਦਿੱਤੀ ਆ ਵੀ ਗੁਰੂ ਗ੍ਰੰਥ ਸਾਹਿਬ ਨਾਲ ਜੁੜੋ ਤੇ ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਕਰੋ। ਤੇ ਵਾਹਿਗੁਰੂ ਜੀ, ਬੇਨਤੀ ਇਹ ਆ ਵੀ ਸਾਡਾ ਕੋਈ ਤੇ ਕੋਈ ਹੱਲ ਕੀਤਾ ਜਾਵੇ, ਸਾਨੂੰ ਗੁਰੂ ਗ੍ਰੰਥ ਸਾਹਿਬ ਜੀ ਸਾਡੇ ਘਰ ਬਿਰਾਜਮਾਨ ਸਾਡੇ ਸਤਿਕਾਰ ਨਾਲ ਆਵੇ ਤੇ ਅਸੀਂ ਵੱਧ ਤੋਂ ਵੱਧ ਗੁਰੂ ਗ੍ਰੰਥ ਸਾਹਿਬ ਜੀ ਦਾ ਸਤਿਕਾਰ ਕਰੀਏ ਤੇ ਵੱਧ ਤੋਂ ਵੱਧ ਗੁਰੂ ਜੀ ਦਾ ਸਤਿਕਾਰ ਹੋਵੇ। ਤੇ ਅਸੀਂ ਇਹੋ ਹੀ ਸਤਿਕਾਰ ਕਰਨਾ ਚਾਹੁੰਦੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ। ਤੇ ਸਾਡਾ ਕੋਈ ਵੀ ਜਿੰਨੀਆਂ ਵੀ ਪਾਰਟੀ ਜਥੇਬੰਦੀਆਂ ਵਾ ਤੇ ਸਾਡੇ ਨਾਲ ਜੁੜ ਕੇ ਤੇ ਸਾਡੇ ਨਾਲ ਫੁੱਲ ਉਪਰਾਲਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਜਿਨ੍ਹਾਂ ਨੇ ਇਹ ਤੁਹਾਨੂੰ ਰੋਕਿਆ ਵਾ ਲਿਆਉਣ ਤੋਂ, ਉਹਨਾਂ ਦੇ ਖਿਲਾਫ ਕੋਈ ਕਾਰਵਾਈ ਕਰਾਉਣਾ ਚਾਹੁੰਦੇ ਹੋ ਤੁਸੀਂ?
ਹਾਂਜੀ ਹਾਂਜੀ, ਜ਼ਰੂਰ ਕਰਾਉਣਾ ਚਾਹੁੰਦੇ ਆ ਜੀ। ਜਿੰਨੇ ਹਨ ਆਪਾਂ ਸਾਰੇ ਹੀ ਗੁਰਸਿੱਖ ਵਾਂ, ਸਾਰੇ ਗੁਰੂ ਰਹਿਤ ਮਰਜ਼ਾਦਾ ਨਾਲ ਚੱਲਦੇ ਆ ਤੇ ਸਾਡੀ ਰਹਿਤ ਮਰਜ਼ਾਦਾ ਕੋਈ ਤੋੜਨ ਵਾਲਾ ਜੰਮਿਆ ਵੀ ਨਹੀਂ ਆ ਤੇ ਨਾ ਆਪਾਂ ਗੁਰੂ ਗ੍ਰੰਥ ਸਾਹਿਬ ਨਾਲੋਂ ਟੁੱਟਾਂਗੇ ਤੇ ਗੁਰੂ ਗ੍ਰੰਥ ਸਾਹਿਬ ਨਾਲ ਮੰਨਾਂਗੇ। ਧੰਨ ਧੰਨ Baba Vadbhag Singh ਦਾ ਜਨਮ ਦਿਹਾੜਾ ਮਨਾਉਂਦੇ ਹਾਂ ਤੇ ਮਨਾਉਂਦੇ ਵੀ ਰਵਾਂਗੇ, ਲੇਕਿਨ ਗੱਲ ਇਹ ਆ ਵੀ ਆਪਾਂ ਮਨਾਉਂਦੇ ਗੁਰੂ ਰਹਿਤ ਮਰਜ਼ਾਦਾ ਨਾਲ ਆ। ਸਾਡੇ ਇੱਥੇ ਆ ਕੇ ਕੋਈ ਵੀ ਸਾਡਾ ਕੋਈ ਨੁਕਸ ਕੱਢ ਕੇ ਦੱਸੇ ਵੀ ਜਾਂ ਆਪਾਂ ਇੱਥੇ ਕੋਈ ਡੋਲੀਆਂ ਕਢਾਉਂਦੇ ਜਾਂ ਆਪਾਂ ਇੱਥੇ ਗੁਰੂ ਰਹਿਤ ਮਰਜ਼ਾਦਾ ਨਾਲ ਅਲੱਗ ਚੱਲਦੇ ਆ। ਜਿੱਥੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਕੀਰਤਨ ਹੁੰਦਾ ਵਾ, ਉੱਥੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਆਉਣਗੇ ਆਉਣਗੇ। ਇੱਥੇ ਗੁਰੂ ਗ੍ਰੰਥ ਸਾਹਿਬ ਜੀ ਦਾ ਕੀਰਤਨ ਹੁੰਦਾ ਵਾ, ਗੁਰੂ ਸਾਹਿਬ ਜੀ ਦੇ ਕੀਰਤਨ ਦੇ ਮੁਤਾਬਕ ਹੀ ਗੁਰੂ ਜੀ ਦਾ ਸਤਿਕਾਰ ਕੀਤਾ ਜਾਂਦਾ ਵਾ। ਬਾਕੀ ਜੋ ਵੀ ਬਣਦੀ ਕਾਰਵਾਈ ਇਹਨਾਂ ਤੇ ਕਰੇ, ਜੋ ਸਾਡੇ ਤੇ ਮਹਾਰਾਜ ਕਿਰਪਾ ਕਰੇ। ਮਹਾਰਾਜ ਸਾਰੇ ਹੀ ਪਰਿਵਾਰ ਜਿੰਨੇ ਵੀ ਸਾਡੇ ਸਾਰੇ ਗੁਰਸਿੱਖ ਨੇ, ਸਾਰੇ ਗੁਰੂ ਗ੍ਰੰਥ ਸਾਹਿਬ ਨਾਲ ਜੁੜੇ ਨੇ, ਗੁਰਬਾਣੀ ਪੜ੍ਹੇ ਆ। ਮਹਾਰਾਜ ਕਿਰਪਾ ਕਰਨ, ਜੋ ਵੀ ਸਾਡੇ ਜਥੇਬੰਦੀਆਂ ਆਈਆਂ ਨੇ, ਸਾਡੇ ਜਿੰਨੇ ਵੀ ਆ, ਇਹਨਾਂ ਨੂੰ ਇਹੋ ਹੀ ਬੇਨਤੀ ਆ ਵੀ ਸਾਡਾ ਇਹਨਾਂ ਦਾ ਹੱਲ ਕਰਾਏ ਤੇ ਸਾਡੇ ਗੁਰੂ ਗ੍ਰੰਥ ਸਾਹਿਬ ਦੇ ਨਾਲ ਘਰ ਆਇਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਸਰਪੰਚ ਸਾਹਿਬ ਰੌਣਕੀ ਰਾਮ ਜੀ, ਤੁਸੀਂ ਆਏ ਹੋ, ਇਹਦੇ ਬਾਰੇ ਕੀ ਤੁਹਾਡੇ ਵਿਚਾਰ ਨੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਯੂਥ ਪ੍ਰੈਜ਼ੀਡੈਂਟ ਆਲ ਇੰਡੀਆ ਸਾਂਸਮਾ ਸਾਂਸੀ ਸਮਾਜ ਰਜਿਸਟਰਡ ਸੰਘ ਪੰਜਾਬ ਦੀ ਜਥੇਬੰਦੀ ਦਾ ਯੂਥ ਦਾ ਪ੍ਰੈਜ਼ੀਡੈਂਟ ਹਾਂ।
ਔਰ ਬਹੁਤ ਹੀ ਦੁੱਖ ਲੱਗਾ ਜਦੋਂ ਸਵੇਰੇ ਪਤਾ ਲੱਗਾ ਕਿ ਪਿੰਡ ਰੋੜਾਂ ਵਾਲੀ ਦੇ ਵਿੱਚ ਜੋ ਸਾਡੇ ਸਮਾਜ ਦਾ ਸਾਡਾ ਭਾਈਚਾਰਾ ਜੋ ਕਿ ਗੁਰੂ ਸਾਹਿਬ ਨਾਲ ਜੁੜੇ ਆ, ਜਿਨ੍ਹਾਂ ਸਾਰੇ ਪਰਿਵਾਰ ਨੇ ਅੰਮ੍ਰਿਤ ਛਕੇ ਆ, ਹਰ ਸਾਲ ਆਪਣੇ ਘਰ ਦੇ ਵਿੱਚ ਸਮਾਗਮ ਕਰਾਉਂਦੇ ਆ ਗੁਰੂ ਸਾਹਿਬ ਨੂੰ ਲਿਆ ਕੇ। ਔਰ ਇਸ ਵਾਰ ਕੁਝ ਪਿੰਡ ਦੇ ਸ਼ਰਾਰਤੀ ਅਨਸਰ ਜਿਨ੍ਹਾਂ ਨੇ ਸਾਡੇ ਸਮਾਜ ਦੇ ਜਿਹੜੇ ਲੋਕ ਜਿਹੜੇ ਆਪਣੇ ਘਰ ਦੇ ਵਿੱਚ ਗੁਰੂ ਸਾਹਿਬ ਨੂੰ ਖੜਨਾ ਚਾਹੁੰਦੇ ਸੀ, ਉਹਨਾਂ ਦੇ ਦਿਲ ਨੂੰ ਔਰ ਪੂਰੇ ਸਮਾਜ ਨੂੰ ਦਿਲ ਨੂੰ ਠੇਸ ਪਹੁੰਚੀ ਇਸ ਗੱਲ ਦੀ ਕਿ ਉਹਨਾਂ ਜਦੋਂ ਗੁਰੂ ਗ੍ਰੰਥ ਸਾਹਿਬ ਨੂੰ ਦੇਣਾ ਮਨਾ ਕਰ ਦਿੱਤਾ। ਮੈਂ ਸਮਝਣਾ ਕਿ ਜਦੋਂ ਸਾਡੇ ਲੋਕ ਜੰਗਲਾਂ 'ਚ ਰਹਿੰਦੇ ਸੀ, ਐਕਟ ਲਾਗੂ ਹੋਇਆ, ਜੇ ਸਾਡੇ ਲੋਕਾਂ ਤੇ ਗੁਰੂ ਸਾਹਿਬ ਨੇ ਅੱਜ ਕਿਰਪਾ ਕੀਤੀ ਆ, ਗੁਰੂ ਸਾਹਿਬ ਦੇ ਨਾਲ ਜੁੜੇ ਨੇ, ਤੇ ਅੱਜ ਇਹ ਲੋਕ ਸਾਡੇ ਲੋਕਾਂ ਨੂੰ ਗੁਰੂ ਨਾਲ ਜੁੜਨ ਨਹੀਂ ਦੇ ਰਹੇ। ਜਿੱਥੇ ਸਾਡੇ ਲੋਕਾਂ ਨੇ ਕੁਰਬਾਨੀਆਂ ਕੀਤੀਆਂ, ਸਾਡੇ ਗਰੀਬ ਲੋਕਾਂ ਦੇ ਵਿੱਚ ਹੀ ਗੁਰੂ ਸਾਹਿਬ ਨੇ ਪੰਜ ਪਿਆਰੇ ਬਣੇ। ਕੋਈ ਵੀ ਇਹਨਾਂ ਲੋਕਾਂ ਦੇ ਵਿੱਚੋਂ ਪੰਜ ਪਿਆਰਾ ਨਹੀਂ ਬਣਿਆ, ਜੋ ਗਰੀਬ ਲੋਕਾਂ ਦੇ ਵਿੱਚੋਂ ਪੰਜ ਪਿਆਰੇ ਬਣੇ। ਅੱਜ ਇਹ ਗੁਰੂ ਗ੍ਰੰਥ ਸਾਹਿਬ ਦੇ ਮਾਲਕ ਬਣ ਗਏ ਨੇ। ਇਹ ਕਹਿੰਦੇ ਸਾਡੇ ਇਕੱਲਿਆਂ ਦਾ ਗੁਰੂ ਗ੍ਰੰਥ ਸਾਹਿਬ ਆ। ਮੈਂ ਪ੍ਰਸ਼ਾਸਨ ਤੋਂ ਮੰਗ ਕਰਦਾ, ਅਗਰ ਜੇ ਇਸ ਪਰਿਵਾਰ ਨੂੰ ਇਨਸਾਫ ਨਹੀਂ ਮਿਲਿਆ, ਉਹਨਾਂ ਦੋਸ਼ੀਆਂ ਦੇ ਉੱਤੇ ਆਪਾਂ ਆਪਣੀ ਜਥੇਬੰਦੀ ਵੱਲੋਂ, ਸਮਾਜ ਵੱਲੋਂ ਕਾਰਵਾਈ ਕਰਾਉਣੀ ਚਾਹੁੰਦੇ ਆ। ਹੁਣ ਤਿੱਬੜ ਥਾਣੇ ਜਾ ਕੇ ਆਪਾਂ ਕੰਪਲੇਨ ਕਰਾਂਗੇ ਔਰ ਉਹਨਾਂ ਦੋਸ਼ੀਆਂ ਦੇ ਉੱਤੇ ਕਾਰਵਾਈ ਕਰਵਾਵਾਂਗੇ। ਜੇ ਕਾਰਵਾਈ ਨਾ ਕੀਤੀ, ਫਿਰ ਆਪਣੇ ਜਥੇਬੰਦੀਆਂ ਦੇ ਆਗੂਆਂ ਦੇ ਨਾਲ ਸਲਾਹ ਮਸ਼ਵਰਾ ਕਰਕੇ ਥੋੜੇ ਦਿਨਾਂ ਦੇ ਵਿੱਚ ਇੱਕ ਵੱਡਾ ਰੂਪ ਧਾਰਨ ਕਰਾਂਗੇ, ਰੋਡ ਜਾਮ ਕਰਾਂਗੇ, ਪ੍ਰਸ਼ਾਸਨ ਮੁਰਦਾਬਾਦ ਕਰਾਂਗੇ ਔਰ ਇਹਨਾਂ ਲੋਕਾਂ ਦੀ ਮੁਰਦਾਬਾਦ ਕਰਾਂਗੇ ਜਿਨ੍ਹਾਂ ਲੋਕਾਂ ਨੇ ਅੱਜ ਗੁਰੂ ਗ੍ਰੰਥ ਸਾਹਿਬ ਦੇਣ ਤੋਂ ਇਨਕਾਰ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ। ਹਾਂਜੀ ਪ੍ਰਧਾਨ ਸਾਹਿਬ ਜੀ।
ਮੈਂ ਜਿੰਨੇ ਵੀ ਜਥੇਬੰਦੀਆਂ ਪਹੁੰਚੀਆਂ ਵਾ, ਸਾਰੇ ਜਣੇ ਬੁਲਾਓ, ਸਾਰੇ ਜਣੇ ਬੁਲਾਓ। ਵਾਹਿਗੁਰੂ ਜੀ ਕੀ ਖਾਲਸਾ, ਵਾਹਿਗੁਰੂ ਜੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਿਰਮਲ ਸਿੰਘ ਮਾਲਾ ਕਾਲੀਆਂ, ਸਮੁੱਚੀ ਟੀਮ ਪੰਜਾਬ ਤੋਂ ਇਹਨਾਂ ਦੀ ਸਾਰੀ ਪਹੁੰਚ ਰਹੀ ਹੈ ਇਸ ਟਾਈਮ। ਜਦੋਂ ਰਾਜੂ ਰੋੜਾਂ ਵਾਲੀ ਦਾ ਫੋਨ ਪਹੁੰਚਿਆ ਤੇ ਜਿਹੜੀ ਅੱਜ ਦੁੱਖ ਘਟਨਾ ਸੁਣੀ ਆ, ਬੜੀ ਦੁਖਦਾਈ ਘਟਨਾ ਹੈ।
ਮਗਰ ਆ ਕੇ ਪਿੱਛੇ ਆ ਕੇ ਬੰਦੇ ਹੁੰਦੇ ਨੇ।
ਇਹ ਘਟਨਾ ਅੱਜ ਤੋਂ 8-7 ਸਾਲ ਪਹਿਲੋਂ ਘੱਸ ਕਲੇਰ 'ਚ ਵੀ ਹੋਈ ਸੀ। ਉੱਥੇ ਵੀ ਮੌਕਾ ਤੇ ਜਾ ਕੇ ਆਪਾਂ ਸਹੀ ਕਰ ਲਿਆ ਸੀ, ਪਰ ਇਹ ਜਿਹੜੀ ਘਟਨਾ ਅੱਜ ਹੋਈ ਆ, ਇਹਦੇ ਵਾਸਤੇ।